ਮੈਂ ਤਾਂ ਮਿੱਠਾ ਖਾ ਨਹੀਂ ਸਕਦਾ।
ਨਹੀਂ ਨਹੀਂ, ਕੋਈ ਗੱਲ।
To you. Happy birthday to you. Happy birthday, dear Arvind Khanna ji. Happy birthday to you.
Delhi ਗਿਆ, ਕੀ ਕਰਕੇ ਲਿਆ? ਸੱਤ ਸਾਲ ਭਗਵੰਤ ਮਾਨ ਉੱਥੇ ਬੈਠਾ ਸੀ, ਕੀ ਕੀਤਾ? ਹੁਣ ਪਿਛਲੇ ਛੱਬੀ ਮਹੀਨੇ ਦੀ ਸਰਕਾਰ ਰਹੀ ਹੈ, ਕੀ ਮਿਲਿਆ ਸਾਨੂੰ? ਕੋਈ ਸਾਡੀ ਸੜਕਾਂ ਠੀਕ ਹੋਈਆਂ? ਕੋਈ ਸਾਡੇ ਨਵੇਂ ਹਸਪਤਾਲ ਬਣੇ? ਕੋਈ ਨਵੀਂ ਡਿਸਪੈਂਸਰੀ ਖੋਲੀ ਹੈ? ਕੋਈ ਨਵੇਂ ਸਕੂਲ ਬਣੇ ਹੈ? ਕੋਈ ਸਾਡੇ ਬੱਚਿਆਂ ਨੂੰ ਰੋਜ਼ਗਾਰੀ ਮਿਲੀ ਹੈ? ਨਸ਼ਾ ਵੀ ਪੰਜਾਬ ਦੇ ਵੱਧ ਗਿਆ, ਬੇਰੋਜ਼ਗਾਰੀ ਵੀ ਪੰਜਾਬ ਦੇ ਵੱਧ ਗਈ, ਕਾਨੂੰਨ ਵਿਵਸਥਾ ਵੀ ਖਰਾਬ ਹੋ ਰਹੀ ਹੈ। ਇਹਦਾ ਜ਼ਿੰਮੇਵਾਰ ਕੌਣ ਹੈ? ਇਹਦਾ ਜ਼ਿੰਮੇਵਾਰ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਔਰ ਇਹ ਗਲਤ ਖਿਆਲਾਤ ਵਾਲੇ ਲੋਕ, ਖੈਰਾ ਜੈਸੇ ਲੋਕ, ਇਹ ਵੀ ਇਸ ਗੱਲ ਦਾ ਜ਼ਿੰਮੇਵਾਰ ਹੈ। ਇਸ ਕਰਕੇ ਮੇਰੀ ਆਪ ਲੋਕਾਂ ਨੂੰ ਬੇਨਤੀ ਹੈ ਕਿ ਆਉਣ ਵਾਲੀ ਪਹਿਲੀ ਤਾਰੀਖ ਨੂੰ ਕੱਲੇ ਆਪਣੀ ਵੋਟ ਹੀ ਨਹੀਂ, ਆਪਣੇ ਘਰ ਦੀ ਹਰ ਇੱਕ ਵੋਟ, ਆਪਣੇ ਦੋਸਤਾਂ, ਮਿੱਤਰਾਂ, ਤੁਹਾਡੇ ਸਾਥੀਆਂ ਦੀ ਹਰ ਇੱਕ ਵੋਟ ਆਪਾਂ ਕਮਲ ਦੇ ਫੁੱਲ ਤੇ ਚੋਣ ਨਿਸ਼ਾਨ ਤੇ ਪਾਣੀ ਹੈ। ਪਾਓਗੇ? ਪਾਓਗੇ? ਕਿਉਂਕਿ ਮੋਦੀ ਹੈ ਤੇ ਔਰ ਡੱਬੇ ਦੇ ਉੱਤੇ ਪਹਿਲਾ ਚੋਣ ਨਿਸ਼ਾਨ ਮੋਦੀ ਦਾ ਕਮਲ ਦਾ ਫੁੱਲ ਦਾ ਹੈ। ਪਹਿਲਾ ਚੋਣ ਨਿਸ਼ਾਨ, ਪਹਿਲਾ ਬਟਨ ਮੋਦੀ ਦਾ ਹੈ। ਸਹਿਮਤ ਹੋ? ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਜੈ ਸ਼੍ਰੀ ਰਾਮ।
ਜਿੰਨੇ ਵੀ ਵਪਾਰੀ ਵੀਰ ਹੈ, ਉਹ ਆਪਣੇ ਬੱਚਿਆਂ ਨੂੰ ਬਰਨਾਲੇ ਪੜ੍ਹਾ ਕੇ ਰਾਜੀ ਨਹੀਂ ਵੀ ਇੱਥੇ ਨਸ਼ਾ, ਲੁੱਟਾਂ ਖੋਹਾਂ ਨੇ, ਬਦਮਾਸ਼ੀ ਹੈ, ਗੈਂਗਵਾਰ ਹੋ ਰਿਹਾ। ਆ ਪਿੱਛੇ ਪਰਸੋਂ ਦੀ ਗੱਲ ਹੈਗੀ ਹੈ, ਕਾਲੇ ਕੇ ਇੱਥੇ ਗੋਲੀਆਂ ਮਾਰ। ਇਹ ਆਪਣੇ ਕੋਈ ਕੋਈ ਭਾਸ਼ਣ ਨਹੀਂ ਜੋ ਆਪਣੇ ਨਾਲ ਹੱਡ ਬੀਤੀਆਂ ਹੋ ਰਹੀਆਂ ਨੇ। ਇੱਥੇ ਵਪਾਰੀ ਦੀ ਕੋਈ ਸੁਣਵਾਈ ਨਹੀਂ। ਵੀ ਇੱਕ ਜਿਹੜੀਆਂ ਯੂਨੀਅਨਾਂ ਵੀ ਨੇ, ਉਹ ਹਰੇ ਦੁਪੱਟੇ ਬੰਨ੍ਹ ਕੇ ਆ ਜਾਂਦੀਆਂ ਨੇ ਤੇ ਸਾਨੂੰ ਵਪਾਰੀਆਂ ਨੂੰ ਤੇ ਕਹਿੰਦੀਆਂ ਨੇ। ਤੁਹਾਨੂੰ ਇੱਕ ਹੋਰ ਕਿੱਸਾ ਸਾਂਝਾ ਕਰਦਾ ਹੈ। ਮੇਰਾ ਦੋਸਤ ਹਰੀਅੰਤ, ਉਹਦੀ ਮੋਬਾਈਲਾਂ ਦੀ ਦੁਕਾਨ ਹੈਗੀ ਆ ਤੇ ਜਿੰਨੇ ਵੀ ਮੇਰੇ ਕੁਮਾਰ ਦਾ ਟੈਲੀਕਾਮ ਵਾਲੇ ਬੈਠੇ ਨੇ, ਸਿੰਗਲਾ ਟੈਲੀਕਾਮ ਵਾਲੇ ਬੈਠੇ, ਟੱਚ ਹੀ ਟੁੱਟ ਗਈ ਤੇ ਉਹਦੇ ਵਿੱਚ ਗਾਰੰਟੀ ਕੀ ਕਰੂਗੀ? ਅੱਸੀ ਹਜ਼ਾਰ ਦਾ ਫੋਨ ਲੈ ਕੇ ਬੰਦਾ ਚੁੱਕ ਕੇ ਲੈ ਕੇ ਆ ਗਿਆ, ਕਹਿੰਦਾ ਮੇਰੀ ਟੱਚ ਟੁੱਟ ਗਈ ਹੈ। ਉਹਨੇ ਕੀ ਕੀਤਾ? ਬਿੱਲਾ ਲਾਇਆ ਹੋਇਆ ਸੀ ਤੇ ਧਮਕੀ ਦਿੱਤੀ ਵੀ ਅਸੀਂ ਯੂਨੀਅਨ ਵਾਲੇ ਹੁੰਨੇ ਆ ਭਾਈ। ਉਹ।
ਦਿਖਾਣਾ ਪੈਣਾ ਹੈ ਮੋਦੀ ਸਾਹਿਬ ਨੂੰ ਕਿ ਆਪਾਂ ਉਹਨੂੰ ਚਾਹੁੰਦੇ ਆ। ਆਪਾਂ ਚਾਹੁੰਦੇ ਕਿ ਮੋਦੀ ਸਾਹਿਬ ਇੱਥੇ ਦਖਲਅੰਦਾਜ਼ੀ ਕਰਕੇ ਪੰਜਾਬ ਨੂੰ ਬਚਾਈਏ।
ਦੇਖੋ, ਸੰਦੀਪ ਕਹਿ ਰਿਹਾ ਕਿ ਸਾਡੇ ਬਰਨਾਲੇ ਦੇ ਵਪਾਰੀ ਆਪਣੇ ਬੱਚਿਆਂ ਨੂੰ ਬਰਨਾਲੇ ਦੇ ਵਿੱਚ ਪੜ੍ਹਾਈ ਲਿਖਾਈ ਵਾਸਤੇ ਨਹੀਂ ਰੱਖਣਾ ਚਾਹੁੰਦੇ। ਇੱਥੇ ਹੀ ਰੱਖਣਾ ਚਾਹੀਦਾ ਸਾਨੂੰ। ਕਿਉਂ ਆਪਾਂ ਆਪਣਾ ਸ਼ਹਿਰ ਛੱਡ ਕੇ ਜਾਈਏ? ਕਿਉਂ ਜਾਈਏ? ਤੁਹਾਨੂੰ ਕੀ ਲੱਗਦਾ ਹੈ ਕਿ ਲੁਧਿਆਣਾ ਦੇ ਵਿੱਚ ਕੋਈ ਫਰਕ ਹੈ ਜਾਂ ਜਲੰਧਰ ਦੇ ਵਿੱਚ ਕੋਈ ਫਰਕ ਹੈ? ਕੋਈ ਫਰਕ ਨਹੀਂ ਹੈ। ਇਹ ਸਮੁੱਚਾ ਪੰਜਾਬ ਦਾ ਮਾਹੌਲ ਬਣਾਇਆ ਹੋਇਆ ਹੈ ਭਗਵੰਤ ਮਾਨ ਨੇ। ਔਰ ਕਿਉਂ ਬਣਾਇਆ? ਕਿਉਂਕਿ ਜੋ ਤੁਹਾਡੇ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ, ਸਮੁੱਚੇ ਪੰਜਾਬ ਦੇ ਨਾਲ ਜੋ ਭਗਵੰਤ ਮਾਨ ਨੇ ਵਾਅਦੇ ਕੀਤੇ ਸੀ ਇਲੈਕਸ਼ਨ ਤੋਂ ਪਹਿਲਾਂ, ਉਹ ਇੱਕ ਵੀ ਵਾਅਦਾ ਪੂਰਾ ਨਹੀਂ ਹੋਇਆ। ਔਰ ਤੁਹਾਡਾ ਧਿਆਨ ਉਸ ਗੱਲਾਂ ਤੋਂ ਹਟਾਉਣ ਵਾਸਤੇ ਇਹਨੇ ਜਥੇਬੰਦੀਆਂ ਨੂੰ ਹੱਲਾਸ਼ੇਰੀ ਦਿੱਤੀ ਹੈ, ਉਹਨੂੰ ਬਰਬਾਦ ਕਰ ਦਿੱਤਾ ਹੈ। ਜਾਂ ਉਹਨੂੰ ਖੈਰੇ ਨੂੰ ਜੋ ਕਹਿੰਦਾ ਹੈ ਕਿ ਪੰਜਾਬ ਦੇ ਵਿੱਚ ਦੀਵਾਲੀ ਨਹੀਂ ਮਨਾਉਣੀ ਚਾਹੀਦੀ ਹੈ, ਕਿਹਾ ਨਹੀਂ ਕਿਹਾ ਨੇ ਇਹਨੂੰ? ਇਹ ਸਾਡੇ ਵੋਟ ਦਾ ਹੱਕਦਾਰ ਹੈ। ਜਾਂ ਉਹ ਤੀਜਾ ਬੰਦਾ ਸਿਮਰਨਜੀਤ ਸਿੰਘ ਮਾਨ, ਜੋ ਕਈ ਕਈ ਪੱਚੀ ਸਾਲ ਤੋਂ ਭਿੰਡਰਾਂਵਾਲਾ ਦੀ ਫੋਟੋ ਲਾਈ ਹੈ ਉਹਨੇ, ਪਿਛਲੀ ਵਾਰ ਦੀਪ ਸਿੱਧੂ ਦੀ ਤੇ ਮੂਸੇਵਾਲਾ ਦੀ ਫੋਟੋ ਲਾ ਕੇ ਸਾਡੇ ਜੋ ਨੌਜਵਾਨ ਹੈ ਇਹਨਾਂ ਨੂੰ ਜਜ਼ਬਾਤੀ ਕਰਕੇ ਉਹ ਵੋਟਾਂ ਲੈ ਗਿਆ। ਮੁੜ ਕੇ ਕਦੀ ਆਇਆ ਤੁਹਾਡੇ ਕੋਲ? ਤੁਹਾਡੀ ਆਵਾਜ਼ ਕਦੀ ਉਠਾਈ ਉਹਨੇ? ਮੈਂ ਤੇ ਤੁਹਾਨੂੰ ਸੱਚਾਈ ਨਾਲ ਇਹੀ ਕਹਿਣਾ ਚਾਹੁੰਦਾ, ਪੰਜਾਬ ਦਾ ਬੁਰਾ ਹਾਲ, ਬਹੁਤ ਬੁਰਾ ਹਾਲ, ਔਰ ਇਸ ਹਾਲ ਤੋਂ ਸਾਨੂੰ ਕੱਢ ਕੌਣ ਸਕਦਾ? ਇਹ ਨਹੀਂ ਕਿ ਸਾਨੂੰ ਕੱਢਿਆ ਨਹੀਂ ਜਾ ਸਕਦਾ, ਇਹ ਨਹੀਂ ਕਿ ਸਾਡਾ ਬਚਾਅ ਨਹੀਂ ਹੋ ਸਕਦਾ, ਬਚਾਅ ਹੋ ਸਕਦਾ ਹੈ। ਕੌਣ ਕਰ ਸਕਦਾ ਸਾਡਾ ਬਚਾਅ? ਕੌਣ ਕਰ ਸਕਦਾ ਸਾਡਾ ਬਚਾਅ? ਤੁਹਾਡੇ ਮੁਤਾਬਿਕ ਕੌਣ ਕਰ ਸਕਦਾ ਸਾਡਾ? ਮੋਦੀ। ਕਿਉਂਕਿ ਮੋਦੀ ਹੈ ਤੇ ਭਾਈ ਜੀ, ਜਿਸ ਇਨਸਾਨ ਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ, ਜਿਸ ਇਨਸਾਨ ਨੇ ਧਾਰਾ ਤਿੰਨ ਸੌ ਸੱਤਰ ਹਟਾ ਕੇ ਧਾਰਾ ਤਿੰਨ ਸੌ ਸੱਤਰ ਹਟਾ ਕੇ ਕਸ਼ਮੀਰ ਨੂੰ ਦੇਸ਼ ਨਾਲ ਜੋੜਿਆ, ਔਰ ਜਿਸ ਇਨਸਾਨ ਨੇ ਰਾਮ ਮੰਦਿਰ ਕਾਨੂੰਨੀ ਤੌਰ ਤੇ ਖੜਾ ਕਰਤਾ, ਉਹ ਤੁਹਾਨੂੰ ਨਹੀਂ ਲੱਗਦਾ ਉਹ ਪੰਜਾਬ ਨੂੰ ਬਚਾ ਸਕਦਾ ਹੈ? ਸੰਦੀਪ ਗੱਲ ਕਹਿ ਰਿਹਾ ਸੀ, ਲਗਭਗ ਇਹ ਗੱਲਾਂ ਸਹੀ ਹੈ। ਪੰਜਾਬ ਦੇ ਵਿੱਚ ਜੋ ਮਾਹੌਲ ਬਣ ਗਿਆ, ਇਸ ਮਾਹੌਲ ਦੇ ਵਿੱਚ ਤੇ ਨਾ ਸਾਡੇ ਬੱਚੇ ਸੁਰੱਖਿਅਤ ਹੈ। ਇਹਨਾਂ ਦੂਰੋਂ ਦੇ ਕੋਈ ਦੇਖਦਾ ਹੈ, ਮੇਰੇ ਮੇਰੇ ਨਾਲ ਬਹੁਤ ਲੋਕਾਂ ਨੇ ਫੋਨ ਕਰਕੇ ਗੱਲ ਕਰਦੇ ਮੇਰੇ ਨਾਲ ਕਿ ਪੰਜਾਬ ਨੂੰ ਕੀ ਹੋ ਗਿਆ। ਪੰਜਾਬ ਨੂੰ ਸਾਡੀ ਇਹ ਜੋ ਇਨਕਲਾਬ ਦੀ ਜੋ ਆਪਾਂ ਜੋਸ਼ ਲਾ ਕੇ ਗੱਲ ਕਰਦੇ ਹਾਂ, ਇਨਕਲਾਬ, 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 ਇਨਕਲਾਬ ਕਿਹਦੇ ਖਿਲਾਫ? ਆਪਣੇ ਆਪਣੀ ਸਰਕਾਰ ਦੇ ਖਿਲਾਫ ਇਨਕਲਾਬ ਨਾਲ ਕੀ ਫਾਇਦਾ? ਇਹ ਬਣੀ ਹੈ ਨਾ ਇਨਕਲਾਬ ਦੀ ਸਰਕਾਰ ਆਮ ਆਦਮੀ ਪਾਰਟੀ ਦੀ, ਕੀ ਮਿਲਿਆ ਸਾਨੂੰ? ਅੱਜ ਜੇ ਪੰਜਾਬ ਦੇ ਵਿੱਚ ਕਿਸੇ ਵੀ ਗਰੀਬ ਨੂੰ ਜੇ ਕੁਝ ਮਿਲ ਰਿਹਾ ਹੈ, ਉਹ ਮੋਦੀ ਸਰਕਾਰ ਦੇ ਰਹੀ ਹੈ। ਆਪਾਂ ਵਪਾਰੀ ਹਾਂ, ਇਸ ਕਰਕੇ ਮੈਂ ਉਹ ਗੱਲਾਂ ਦੇ ਵਿੱਚ ਜ਼ਿਆਦਾ ਨਹੀਂ ਜਾਣਾ ਚਾਹੁੰਦਾ, ਪਰ ਹਕੀਕਤ ਇਹ ਹੈ, ਜੇ ਸਾਨੂੰ ਕੁਝ ਮਿਲ ਰਿਹਾ ਗਰੀਬਾਂ ਨੂੰ, ਉਹ ਮੋਦੀ ਦੇ ਰਿਹਾ। ਤੇ ਮੇਰੇ ਬਹੁਤ ਹੀ ਸਤਿਕਾਰਯੋਗ ਇਸ ਪਾਸੇ ਬੈਠੇ ਸੁਖਵੰਤ ਧਨੌਲਾ ਜੀ, ਗੁਰਮੀਤ ਬਾਵਾ ਜੀ, ਸੁਮਿਤ ਕੁਮਾਰ ਜੀ, ਜਿਨ੍ਹਾਂ ਨੇ ਇਹ ਕਾਰਜਕ੍ਰਮ ਰੱਖਿਆ, ਬਲਜਿੰਦਰ ਜੀ ਸਾਡੇ ਮੰਡਲ ਦੇ ਪ੍ਰਧਾਨ, ਰਾਜੂ ਚੌਧਰੀ ਜੀ, ਨਵੀਨ ਸਿੰਗਲਾ ਜੀ, ਸੰਦੀਪ ਜੀ, ਹੇਮੰਤ ਕਪਿਲ ਜੀ, ਰਾਜੀਵ ਕੁਮਾਰ ਜੀ ਤੇ ਬਾਕੀ ਜੋ ਸਾਡੇ ਵਪਾਰੀ ਭਰਾ ਵਹਾਂ ਬੈਠੇ ਆ, ਔਰ ਮੇਰੇ ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰੈਸ ਦੇ ਸਾਰੇ ਮੇਰੇ ਦੋਸਤੋ ਔਰ ਪੰਜਾਬ ਪੁਲਿਸ ਦੇ ਵੀ ਸਾਰੇ ਮੁਲਾਜ਼ਮ ਸਾਹਿਬਾਨ ਜੋ ਦਿਨ ਰਾਤ ਮੇਰੇ ਨਾਲ ਇੱਕ ਕਰ ਰਹੇ ਆ, ਇਹਨਾਂ ਨੂੰ ਵੀ ਇੱਕ ਖੁਸ਼ਖਬਰੀ ਹੈ ਕਿ ਕੱਲ ਆਖਰੀ ਦਿਨ ਹੈ ਪੰਜ ਵਜੇ, ਤੇ ਸ਼ਾਇਦ ਇਹਨਾਂ ਨੂੰ ਥੋੜੀ ਜਿਹੀ ਉਹਦੇ ਬਾਅਦ ਆਪਣੇ ਪਰਿਵਾਰ ਦੇ ਵਿੱਚ ਸਮਾਂ ਲਾਉਣ ਦਾ ਵਕਤ ਮਿਲੇਗਾ।